ਆਇਆ ਅ, ਸਰ, ਅੱਜ ਇੱਥੇ ਰੋਸ ਪ੍ਰਦਰਸ਼ਨ ਕੀਤਾ ਹੈ, ਅ, ਕੀ ਕਾਰਨ ਹੈ?
ਅੱਜ ਅਸੀਂ ਐਸਕੇਐਮ ਦੀ ਕਾਲ ਆਈ ਤੀ ਵੀ ਬਿਜਲੀ ਬੋਰਡ ਦੇ ਮੁਲਾਜ਼ਮਾਂ ਗੱਲ ਜਿਹੜਾ ਬਿਜਲੀ ਬੋਰਡ ਅ, ਅ, ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਹੈ, ਉਹਨੂੰ ਸਰਕਾਰ ਲਾਗੂ ਕਰਨ ਜਾ ਰਹੀ ਹੈ। ਅਸੀਂ ਉਹਦੇ ਬਰਖਲਾਫ ਆਏ ਤੇ ਵੀ ਅਸੀਂ ਲਾਗੂ ਨਹੀਂ ਹੋਣ ਦਿੰਦੇ। ਇਹ ਜਿਹੜੀ ਸਰਕਾਰ ਹੈ, ਹੌਲੀ ਹੌਲੀ ਪ੍ਰਾਈਵੇਟ ਕਰਨਾ ਚਾਹੁੰਦੀ ਹੈ। ਪ੍ਰਾਈਵੇਟ ਕਿੰਨੀ ਨੂੰ ਤੁਰੀ ਵੀ ਹੈ। ਜਿਸ ਤਰ੍ਹਾਂ ਸਾਡਾ ਬਿਜਲੀ ਸੀਡ ਐਕਟ ਹੈ, ਹੋਰ ਐਕਟ ਹੈ, ਹੌਲੀ ਹੌਲੀ ਵੀ ਅਡਾਨੀ ਅੰਬਾਨੀਆਂ ਨੂੰ ਇਹ ਬੀਜ ਸਾਰਾ ਕੁਝ ਸੰਭਾਲਦੀ ਏ ਮੋਦੀ ਸਰਕਾਰ, ਉਹ ਚੱਕਰਾਂ ਮਾ ਤੁਰੀ ਵੀ ਹੈ। ਪਰ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਯਾਦ ਕਰ ਲਵੇ, ਉਹਨੂੰ ਮੂਹਰੇ ਰੱਖ ਲੇ ਕਰੇ ਹਰੇਕ ਗੱਲ ਵੀ ਜਿਸ ਤਰ੍ਹਾਂ ਪਹਿਲਾਂ ਅਸੀਂ ਮੂੰਹ ਧੁਆਇਆ ਇਹਦਾ, ਉਸ ਤਰ੍ਹਾਂ ਹੀ ਹੁਣ ਮੂੰਹ ਧੁਆ ਦੇਣਾ ਮੋਦੀ ਦਾ। ਵੀ ਜੇ ਆ ਬਿਜਲੀ ਸੋਧ ਬਿੱਲ ਦੋ ਹਜ਼ਾਰ ਪੱਚੀ ਲਾਗੂ ਕਰਤਾ, ਜਿਸ ਤਰ੍ਹਾਂ ਸੰਘਰਸ਼ ਦਿੱਲੀ ਪਹਿਲਾਂ ਵਿੱਢਿਆ, ਉਸ ਤਰ੍ਹਾਂ ਹੀ ਵਿੱਢੂਗੇ। ਨਾ ਸਾਡਾ ਆਹ ਸੀਡ ਬਿੱਲ ਪਾਸ ਹੋਣ ਦੇਣਾ ਅਸੀਂ। ਕੋਈ ਵੀ ਕਿਸੇ ਕਿਸਮ ਦੀ ਹਰਕਤ ਕਰਦੀ ਹੈ ਸਰਕਾਰ, ਅਸੀਂ ਇਹਨਾਂ ਦੀ ਲਾਗੂ ਨਹੀਂ ਹੋਣ ਦਿੰਦੇ। ਮੁਲਾਜ਼ਮ ਵੀ ਗੈਲ ਹੋ ਗਏ ਸਾਡੇ, ਅਸੀਂ ਵੀ ਇਕੱਠੇ ਕਰਾਂਗੇ।
ਅ, ਅਗਲਾ ਕਦਮ ਕੀ ਹੋਊਗਾ ਜੀ? ਪ੍ਰਸ਼ਾਸਨ ਨੂੰ ਕਿੰਨੀ ਕੁ ਦੇਰ ਦਾ ਸਮਾਂ ਤੁਹਾਨੂੰ ਦਿਆ ਜਾ ਰਿਹਾ ਹੈ?
ਦੇਖੋ ਜੀ, ਕੱਲ ਐਸਕੇਐਮ ਦੀ ਮੀਟਿੰਗ ਹੈ ਚੰਡੀਗੜ੍ਹ ਕਿਸਾਨ ਭਵਨ। ਇਹ ਤਾਂ ਹਾਈ ਕਮਾਂਡ ਦੀ ਮਰਜ਼ੀ ਹੈ ਵੀ ਕਿੰਨਾ ਕੁ ਟਾਈਮ ਦੇਣਾ। ਅਸੀਂ ਤਾਂ ਸਿਰਫ ਜਿਹੜਾ ਹਾਈ ਕਮਾਂਡ ਸਾਨੂੰ ਆਰਡਰ ਲਾਊਗੀ, ਉਹਦੇ ਉੱਪਰ ਪਹਿਰਾ ਦੇਣੇ ਨੂੰ। ਸਾਤੇ ਤਾਂ ਟਰੈਲੀਆਂ ਕਢਾ ਲਵੇ, ਹੋਰ ਜਾਮ ਲਵਾ ਲਵੇ, ਜਿੱਥੇ ਮਰਜ਼ੀ ਸਾਨੂੰ ਆਰਡਰ ਆ ਗਿਆ, ਅਸੀਂ ਉਹੀ ਕੁਝ ਕਰ ਦੇਣਾ।
ਸੂਬਾ ਸਰਕਾਰਾਂ ਦਾ ਕਿੰਨਾ ਕੁ ਰੋਲ ਹੈ ਜੀ? ਕਿੰਨਾ ਕੁ ਤੁਹਾਡੇ ਹੱਕ 'ਚ ਹੈ ਜਾਂ ਖਿਲਾਫ ਹੀ ਖੜੇ ਹੈ, ਕਿਆ ਕਹਿਣਾ ਚਾਹੋਗੇ?
ਦੇਖੋ ਦੇਖੋ ਸੂਬਾ ਸਰਕਾਰ ਵੀ ਉੱਧਰ ਨੂੰ ਇਹ ਤੁਲੀ ਵੀ ਹੈ, ਬੀ ਟੀਮ ਹੈ ਇਹ ਬੀਜੇਪੀ ਦੀ, ਇਹ ਵੀ ਉੱਧਰ ਨੂੰ ਇਹ ਤੁਲੀ ਵੀ ਹੈ। ਆਹ ਤਾਂ ਜਿਹੜਾ ਕੁਝ ਕਹਿ ਦਿੰਦੇ ਉਹ ਉਹੀ ਕੁਝ ਲਾਗੂ ਕਰ ਦਿੰਦੇ। ਲਾਗੂ ਤਾਂ ਇਹਨਾਂ ਨੂੰ ਹੀ ਕਰਾਉਂਦੇ, ਜਾਣੀ ਸਾਰਾ ਸਿਹਰਾ ਇਹਨਾਂ ਦੇ ਸਿਰ ਦਿੰਦੇ। ਆਵਾਜ਼ ਉੱਪਰ ਤੇ ਆਉਂਦੀ ਹੈ, ਮੋਦੀ ਦੀ ਆਉਂਦੀ ਹੈ। ਹੌਲੀ ਹੌਲੀ ਲਾਗੀ ਆਹ ਕਰ ਦਿੰਦਾ ਕੇਜਰੀਵਾਲ, ਆ ਕੇ ਕਹਿ ਦਿੰਦਾ ਭਗਵੰਤ ਮਾਨ ਨੂੰ ਵੀ ਲਾਗੂ ਕਰਦੇ ਆ, ਆਹ ਮਲਕ ਦੇ ਕੇ ਲਾਗੂ ਕਰਦੇ ਨੇ। ਇਹਨਾਂ ਨੂੰ ਵਿਚਾਰੇ ਨੂੰ ਪਤਾ ਨਹੀਂ ਹੈ। ਇਹ ਕੋਈ ਮੋਬਾਈਲ ਸਵਾਰਦਾ ਤਾਂ ਕੋਈ ਕੁਛ ਕਰਦਾ, ਤਾਂ ਸਾਰੇ ਕੱਚੇ ਬਨੈਣਾਂ ਵੇਚਣੇ ਵਾਲੇ ਆ। ਇਹਨਾਂ ਨੂੰ ਰਾਜਨੀਤੀ ਬਾਰੇ ਕੋਈ ਗਿਆਨ ਨਹੀਂ।
ਪਰ ਪ੍ਰਧਾਨ ਜੀ, ਮੁੱਖ ਮੰਤਰੀ ਸਾਹਿਬ ਦਾ ਸੋਸ਼ਲ ਮੀਡੀਆ ਤੇ ਵੀ ਅਹ, ਪੰਜਾਬ ਰੋਡਵੇਜ਼ ਨੇ ਉਹ ਧਰਨਾ ਕੀਤਾ ਸੀਗਾ ਜੀ, ਉਹਦੇ ਸੰਬੰਧ ਵਿੱਚ ਇੱਕ ਬਿਆਨ ਜਾਰੀ ਕੀਤਾ ਤਾਂ ਕਹਿੰਦੇ ਵੀ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਹੈ, ਉਹ ਸਾਨੂੰ ਉਹਨਾਂ ਦੇ ਜਿਹੜੇ ਪ੍ਰਧਾਨ ਹੈ ਸਾਡੇ ਨਾਲ ਆ ਕੇ ਗੱਲ ਕਰਨ, ਅਸੀਂ ਹੱਲ ਕੱਢਾਂਗੇ, ਪਰ ਉਹ ਆਮ ਜਨਤਾ ਨੂੰ ਹੈਰਾਨ ਪਰੇਸ਼ਾਨ ਨਾ ਕਰਨ, ਜਿਵੇਂ ਬੱਸਾਂ ਰੋਕਣੀਆਂ ਜਾਂ ਕੁਝ ਹੋਰ ਇਹੋ ਜਿਹਾ। ਇਹਦੇ ਬਾਰੇ?
ਭਗਵੰਤ ਮਾਨ ਸਰਕਾਰ ਨੂੰ ਗੱਲ ਬਹੁਤ ਮੀਟਿੰਗਾਂ ਹੋ ਰਹੀਆਂ। ਭਗਵੰਤ ਮਾਨ ਨੂੰ ਪਤਾ ਹੈ, ਸਾਰਿਆਂ ਨੂੰ ਕਹਿੰਦਾ ਤਾਂ ਵੀ ਮੈਨੂੰ ਹਰ- ਹਰੇਕ ਚੀਜ਼ ਦਾ ਪਤਾ, ਖੇਤੀਬਾੜੀ ਬਾਰੇ ਪਤਾ, ਸਰ ਕਾਸੀ ਬਾਰੇ ਪਤਾ, ਪਰ ਪਬਲਿਕ ਇਹਨਾਂ ਨੂੰ ਦੱਸ ਦੂਗੀ। ਇਹ ਜਿਹੜਾ ਰੌਲਾ ਪਾਈ ਜਾਂਦੇ ਦੋ ਹਜ਼ਾਰ ਸਤਾਈ ਮਾ ਵੀ ਅਸੀਂ ਦੁਬਾਰਾ ਸਰਕਾਰ ਲਿਆਉਂਗੇ, ਇਹਨੂੰ ਭਗਵੰਤ ਮਾਨ ਨੂੰ ਦੋ ਹਜ਼ਾਰ ਸਤਾਈ ਮਾ ਹੀ ਪਤਾ ਲੱਗ ਜਾਣਾ ਵੀ ਕਿਹਾ ਜਿਹਾ ਕੰਮ ਕਰਿਆ, ਕਿਹਾ ਜਿਹਾ ਨਹੀਂ। ਇਹ ਤਾਂ ਪੈਸੇ ਇਕੱਠੇ ਕਰਨ ਲੱਗੇ ਵੇ। ਸਰਕਾਰ ਪੈਸੇ ਇਕੱਠੇ ਕਰਦੀ ਹੈ, ਕਰਜ਼ਾ, ਸਰਕਾਰੀ ਜ਼ਮੀਨਾਂ ਵੇਚਦੀ ਹੈ, ਚਲਾ ਰਹੀ ਹੈ ਸਰਕਾਰ।